ਤਾਂ ਸੂਬੇ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਹੋ ਰਹੀਆਂ ਵਾਰਦਾਤਾਂ ਨੇ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਜੀ ਹਾਂ, ਪ੍ਰਸ਼ਾਸਨ ਦੇ ਹੱਥ ਵੀ ਨੇ ਜਿਹੜੇ ਬਿਲਕੁਲ ਖਾਲੀ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਗਿਆਰਾਂ ਨਵੰਬਰ ਨੂੰ ਮੋਗਾ ਦੀ ਇਨੋਵਾ ਕਾਰ, ਜੋ ਕਿ ਮੋਹਾਲੀ ਏਅਰਪੋਰਟ ਨੂੰ ਜਾਂਦੇ ਸਮੇਂ ਚਾਰ ਵਿਅਕਤੀਆਂ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਲੁੱਟ ਲਈ ਜਾਂਦੀ ਹੈ, ਖੋਹ ਲਈ ਜਾਂਦੀ ਹੈ। ਦੱਸ ਦਈਏ ਕਿ ਮੋਹਾਲੀ ਜ਼ੀਰਕਪੁਰ ਦੇ ਟੋਲ ਪਲਾਜ਼ਾ ਨੇੜੇ ਡਰਾਈਵਰ ਅਮਰ ਸਿੰਘ, ਜਿਸ ਦਾ ਨਾਮ ਪ੍ਰੀਤਮ ਸਿੰਘ ਹੀ ਦੱਸਿਆ ਜਾ ਰਿਹਾ, ਉਸ ਨੂੰ ਧੱਕਾ ਦੇ ਦਿੱਤਾ ਜਾਂਦਾ ਹੈ ਤੇ ਜਦੋਂ ਮੋਗਾ ਦੇ ਵਿੱਚ ਉਕਤ ਇਨੋਵਾ ਗੱਡੀ ਦੇਖੀ ਗਈ ਤਾਂ ਪੁਲਿਸ ਨੇ ਉਸ ਗੱਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਜੀ ਹਾਂ, ਦੋ ਵਿਅਕਤੀਆਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ। ਇੱਥੋਂ ਤੱਕ ਦੱਸ ਦਈਏ ਕਿ ਕਾਰ ਚਾਲਕ ਨੇ ਚੰਡੀਗੜ੍ਹ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਜੀ ਹਾਂ, ਦੱਸਦੀ ਕਿ ਇਨੋਵਾ ਕਾਰ ਨੂੰ ਰਸਤੇ ਦੇ ਵਿੱਚ ਬੰਦੂਕ ਦੀ ਨੋਕ ਦੇ ਉੱਤੇ ਲੁੱਟ ਲਿਆ ਜਾਂਦਾ ਹੈ, ਖੋਹ ਲਈ ਜਾਂਦੀ ਹੈ ਤੇ ਕਾਰ ਚਾਲਕ ਨੂੰ ਮੌਕੇ ਤੋਂ ਧੱਕਾ ਮਾਰ ਕੇ ਸੁੱਟ ਦਿੱਤਾ ਜਾਂਦਾ ਹੈ। ਜੀ ਹਾਂ, ਪੁਲਿਸ ਦੇ ਤਰਲੇ ਕੀਤੇ ਜਾਂਦੇ ਨੇ, ਮਿੰਨਤਾਂ ਕੀਤੀਆਂ ਜਾਂਦੀਆਂ ਨੇ, ਪਰ ਫਿਰ ਵੀ ਕਾਰ ਚਾਲਕ ਦੇ ਵੱਲੋਂ ਇਹ ਦੋਸ਼ ਲਗਾਏ ਜਾਂਦੇ ਨੇ ਕਿ ਚੰਡੀਗੜ੍ਹ ਪੁਲਿਸ ਨੇ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਕਾਰਵਾਈ ਹੈ ਜਿਹੜੀ ਨਹੀਂ ਕੀਤੀ ਗਈ। ਪਰ ਵੱਡੀ ਕਾਮਯਾਬੀ ਮੋਗਾ ਪੁਲਿਸ ਦੇ ਹੱਥ ਲੱਗੀ ਹੈ। ਜਦੋਂ ਇਨੋਵਾ ਕਾਰ ਮੋਗਾ ਦੇ ਵਿੱਚ ਦੇਖੀ ਜਾਂਦੀ ਹੈ ਤਾਂ ਤਾਂ ਪੁਲਿਸ ਦੇ ਵੱਲੋਂ ਜਿਹੜੇ ਦੋ ਮੁਲਜ਼ਮਾਂ ਨੂੰ ਕਾਬੂ ਕਰਕੇ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ।
ਅਮਰ ਸਿੰਘ ਹੈ ਜੀ ਮੇਰਾ ਨਾਂ ਤਾਂ, ਊਂ ਪ੍ਰੀਤਮ ਪ੍ਰੀਤਮ ਹੀ ਕਹਿੰਦੇ ਬਾਹਲਾ ਮੈਨੂੰ ਇੱਥੇ।
ਚੈਨਲ ਹੈ। ਅਮਰ ਸਿੰਘ ਕੀ ਕੰਮ? ਪ੍ਰੀਤਮ। ਪ੍ਰੀਤਮ, ਕੀ ਕੰਮ ਕਰਦਾ ਤੂੰ?
ਮੈਂ ਟੈਕਸੀ ਲਾਈਨ ਦਾ ਕੰਮ ਕਰਦਾ ਜੀ।
ਤੇ ਕੀ ਘਟਨਾ ਵਾਪਰੀ ਤੇਰੇ ਨਾਲ?
ਮੈਨੂੰ ਜੀ ਫੋਨ ਆਇਆ, ਘਰੇ ਸੀ ਆਪਣੇ, ਤੇ ਮੈਨੂੰ ਕਹਿੰਦਾ ਪ੍ਰੀਤਮ ਕਿੱਥੇ ਆ? ਮੈਂ ਕਿਹਾ ਜੀ ਮੈਂ ਘਰੇ ਹੀ ਆ। ਕਹਿੰਦਾ ਯਾਰ ਆਪਣੀ ਬੇਟੀ ਨੂੰ ਲੈ ਕੇ ਆਉਣਾ ਏਅਰਪੋਰਟ ਤੋਂ ਜਾ ਕੇ। ਮੈਂ ਕਿਹਾ ਜੀ ਲੈ ਆਵਾਂਗੇ, ਕੋਈ ਗੱਲ ਨਹੀਂ। ਕਹਿੰਦਾ ਕਿੰਨੇ ਪੈਸੇ? ਮੈਂ ਸੱਤ ਹਜ਼ਾਰ ਰੁਪਈਆ ਮੰਗਿਆ ਸੀ। ਕਹਿੰਦਾ ਸਾ- ਸਾਢੇ ਛੇ ਲੈ ਲਈ। ਮੈਂ ਚੱਲ ਠੀਕ ਆ ਜੀ, ਕੋਈ ਗੱਲ ਨਹੀਂ। ਮੈਂ ਕੋਈ ਗੱਲ ਨਹੀਂ, ਲੈ ਲਾਂਗੇ ਜੀ। ਮੈਂ ਕਿਹਾ ਜੀ ਤੁਸੀਂ ਨਾਲ ਚੱਲੋਗੇ? ਕਹਿੰਦੇ ਮੈਂ ਬਹੁਤ ਦੂਰ ਆ, ਵਿਆਹ 'ਤੇ ਗਿਆ ਮੈਂ। ਤੇ ਮੈਂ ਕਿਹਾ ਜੀ ਮੈਂ ਬੰਦਾ ਨਾਲ ਲੈ ਜਾਂਦਾ। ਪਹਿਲਾਂ ਕਹਿੰਦਾ ਲੈ ਜਾਓ ਨਾ, ਮੁੜ ਕੇ ਕਹਿੰਦਾ ਰਹਿਣ ਦੇ, ਰਹਿਣ ਦੇ। ਕਹਿੰਦਾ ਬੰਦਾ ਫਿਰ ਉੱਧਰ ਭੂਆ ਫੁੱਫੜ ਨੇ ਆਉਣਾ ਇਹਦੇ ਨਾਲ ਕੁੜੀ ਦੇ, ਤੇ ਤੂੰ ਇਕੱਲਾ ਜਾ ਵੜਾ ਉੱਥੇ, ਭੂਆ ਫੁੱਫੜ ਮਿਲਣਗੇ ਤੈਨੂੰ, ਤੇ ਉੱਥੇ ਜਾ ਕੇ ਤੇ ਤੈਨੂੰ ਫੋਨ ਆਊਗਾ, ਫੋਨ 'ਤੇ ਗੱਲ ਕਰ ਲਈ ਵੀ ਮੈਂ ਏਅਰਪੋਰਟ 'ਤੇ ਪਹੁੰਚ ਗਿਆ। ਏਅਰਪੋਰਟ ਤੋਂ ਫਿਰ ਮੈਨੂੰ ਪਿੱਛੇ ਬੁਲਾ ਲਿਆ ਜੀ ਚੌਂਕ 'ਚ, ਚੰਡੀਗੜ੍ਹ ਜੀ।
ਕਿਹੜੇ ਏਅਰਪੋਰਟ ਤੇ ਗਏ ਸੀਗੇ? ਓਕੇ।
ਉੱਥੋਂ ਪਿੱਛੇ ਬੁਲਾ ਕੇ ਕਹਿੰਦਾ ਕਨੈਕਟਰ ਸਾਈਡ ਹੋ ਜਾ, ਘਰੇ ਆ ਜਾ ਤੂੰ, ਰੋਟੀ ਰਾਟੀ ਖਾ ਲਾ, ਆ ਗਈ ਆ, ਰੋਟੀ ਰਾਟੀ ਖਾ ਕੇ ਤੇ ਆਪਾਂ ਚੱਲਾਂਗੇ ਬਾਅਦ 'ਚ, ਲੈਟ ਫਲੈਟ ਲੇਟ ਆਪਣੀ। ਮੈਂ ਠੀਕ ਆ ਜੀ। ਤੇ ਉੱਥੋਂ ਮੈਨੂੰ ਕਹਿੰਦਾ ਟੁੱਟਿਆ ਰੋਡ ਆਊਗਾ, ਟੁੱਟਿਆ ਰੋਡ ਛੱਡੀ ਨਾ, ਉਹ ਤੁਰਿਆ ਹੀ ਗਾਂਹ ਬ੍ਰਿਜ ਪੁਲ ਬਣੀ ਜਾਂਦਾ, ਕਹਿੰਦਾ ਉੱਥੋਂ ਡਰਾਈਵਰ ਸਾਈਡ ਹੋ ਜੀ। ਡਰਾਈਵਰ ਸਾਈਡ ਤੋਂ ਹੋ ਕੇ ਕਹਿੰਦਾ ਗਾਂਹ ਇੱਕ ਬ੍ਰਿਜ ਆਊਗਾ ਛੋਟਾ ਜਿਹਾ, ਪੁਲ ਜਿਹਾ ਆਉਂਦਾ, ਪੁਲ ਤੋਂ ਅਗਲੇ ਪਾਸੇ ਚੌਂਕੀ ਬਣੀ ਛੋਟੀ ਜਿਹੀ, ਕਹਿੰਦਾ ਉਹਦੇ ਨਾਲ ਹੀ ਡਰਾਈਵਰ ਸਾਈਡ ਫੇਰ ਹੋ ਜੀ। ਫੇਰ ਕਹਿੰਦਾ ਉੱਥੇ ਨਾਲ ਹੀ ਆ, ਕਹਿੰਦਾ ਆਪਣਾ ਘਰ, ਉੱਥੇ ਖੜ੍ਹੇ ਸੀ ਇਹ।
ਸੋ ਤੁਸੀਂ ਉੱਥੇ ਪਹੁੰਚ ਗਏ, ਉਦੋਂ ਬਾਅਦ ਕੀ ਹੋਇਆ?
ਉੱਥੋਂ ਲੈ ਬੈ ਗੱਡਾ ਉਹਦਾ ਗੱਡੀ 'ਚ ਬਹਿ ਗਏ ਜੀ ਇਹ। ਮੈਂ ਕਿਹਾ ਕਿਹੜਾ ਘਰ ਆਪਣਾ?
ਹਾਂ।
ਕਹਿੰਦਾ ਤੈਨੂੰ ਦੱਸਦੇ ਘਰ ਦਾ ਤਾਂ ਕੋਈ ਨਹੀਂ।
ਅੱਛਾ।
ਪਿਸਤੌਲ ਲਾਇਆ ਤੇ ਥੋੜ੍ਹੀ ਵਾਰ ਤਾਂ ਮੈਂ ਆਪ ਗੱਡੀ ਚਲਾਈ, ਮੁੜ ਕੇ ਗੱਡੀ ਆਪ ਹੀ ਫੜ ਲਈ ਇਹਨਾਂ ਨੇ, ਪਿਸਤੌਲ ਲਾ ਕੇ ਮੈਨੂੰ ਦੂਜੀ ਸੀਟ 'ਤੇ ਕਰਤਾ, ਕਨੈਕਟਰ ਸੀਟ 'ਤੇ।
ਤੁਹਾਨੂੰ ਕਿੱਥੇ ਸੁੱਟਿਆ ਇਹਨਾਂ ਨੇ ਫਿਰ?
ਮੈਂ ਤਾਂ ਟੂਲ ਪਲਾਜ਼ਾ ਕ੍ਰੋਸ ਕਰਾ ਕੇ ਫੇਰ ਤਾਰਿਆ ਜੀ ਇਹਨਾਂ ਨੇ ਤਾਂ ਮੈਨੂੰ।
ਕੌਣ ਸੀ, ਕੌਣ ਬੰਦੇ, ਪਤਾ ਕੁਛ?
ਨਹੀਂ ਆਇਆ, ਨਹੀਂ ਪਤਾ ਲੱਗਿਆ ਕੌਣ ਸੀਗੇ।
ਜਿੱਥੋਂ ਫੋਨ ਆਇਆ ਸੀ ਤੁਸੀਂ ਪਤਾ ਨਹੀਂ ਕੀਤਾ ਕੌਣ ਬੰਦੇ ਆ?
ਫੋਨ ਵੀ ਖੋਹ ਲਿਆ ਜੀ, ਬਟੂਆ ਵੀ ਖੋਹਿਆ, ਫੋਨ ਵੀ ਖੋਹਿਆ ਮੇਰਾ।
ਜਦੋਂ ਤੁਹਾਨੂੰ ਫੋਨ ਆਇਆ ਸੀਗਾ ਤੁਸੀਂ ਉਦੋਂ ਨਹੀਂ ਪਤਾ ਕੀਤਾ ਵੀ ਕਿਹੜੇ ਬੰਦੇ ਨੇ ਤੁਹਾਨੂੰ ਕਾਲ ਕੀਤੀ ਹੈ?
ਨਹੀਂ, ਮੈਂ ਕਿਹਾ ਜੀ ਜਿਹੜੇ ਜਾਣਦਾ ਮੈਨੂੰ ਤਾਂ ਮੇਰਾ ਨਾਂ ਲਿਆ ਕਰਕੇ ਮੈਂ ਤਾਂ ਹੀ ਮੈਨੂੰ ਕਿਹਾ ਜਾ ਆਪਾਂ ਗੱਲ।
ਟੈਕਸੀ ਚਲਾਉਣਾ, ਪ੍ਰਾਈਵੇਟ ਗੱਡੀ ਚਲਾਉਣਾ?
ਪ੍ਰਾਈਵੇਟ ਆ ਜੀ ਮੇਰੇ ਕੋਲ ਤਾਂ ਟੈਕਸੀ।
ਕਿੰਨੇ ਦਿਨਾਂ ਬਾਅਦ ਮਿਲੀ ਟੈਕਸੀ?
ਟੈਕਸੀ ਚੱਲਦੀ ਗੱਡੀ ਤਾਂ।
ਟੈਕਸੀ ਚੱਲਦੀ, ਟੈਕਸੀ ਪਰਮਿਟ ਤਾਂ ਨਹੀਂ ਹੈਗਾ?
ਨਹੀਂ ਨਹੀਂ, ਪਰਮਿਟ ਹੈ ਨਹੀਂ ਕੋਈ।
ਪ੍ਰਾਈਵੇਟ ਟੈਕਸੀ ਚਲਾ।
ਹਾਂਜੀ, ਪਰ ਪ੍ਰਾਈਵੇਟ ਆ।
ਇਹ ਘਟਨਾ ਕਿੱਦਣ ਦੀ ਹੈ?
ਇਹ ਹੈਗੀ ਆ ਜੀ ਗਿਆਰਾਂ ਤਰੀਕ ਦੀ।
ਗਿਆਰਾਂ ਤਰੀਕ। ਫਿਰ ਉਸ ਤੋਂ ਬਾਅਦ ਵੀ ਰਿਪੋਰਟ ਕਿੱਥੇ ਕਰਾਈ?
ਹਾਂਜੀ, ਸ਼ਾਮ ਨੂੰ ਛੇ ਵਜੇ। ਕਿਤੇ ਨਹੀਂ ਲਿਖੀ ਜੀ, ਇੱਥੇ ਦਿੱਤੀ ਦਰਖਾਸਤ ਆ ਕੇ ਅਸੀਂ ਮੌਕੇ। ਚੰਡੀਗੜ੍ਹ ਸੁਣੀ ਨਹੀਂ ਸਾਡੀ ਜੀ।
ਚੰਡੀਗੜ੍ਹ ਨਹੀਂ ਸੁਣੀ?
ਨਹੀਂ ਸੁਣੀ ਜੀ, ਚਾਰ ਦਿਨ ਜਾਂਦੇ ਰਹੇ ਜੀ ਅਸੀਂ।
ਹੁਣ ਉਹ ਗੱਡੀ ਮਿਲ ਗਈ ਤੁਹਾਡੀ?
ਹਾਂਜੀ, ਗੱਡੀ ਮਿਲ ਗਈ ਹੈ ਹੋਟਲ ਤੋਂ, ਗੋਲਡਨ ਹੋਟਲ, ਗੋਲਡਨ ਹੋਟਲ, ਗੋਲਡਨ ਹੋਟਲ ਦਾ ਪੰਪ ਦੇ ਸਾਹਮਣੇ।
ਕਿੱਥੋਂ ਮਿਲੀ ਗੱਡੀ ਤੁਹਾਡੀ? ਮੋਗੇ ਖੜੀ ਮਿਲੀ
ਹਾਂਜੀ, ਮੋਗੇ ਖੜੀ ਮਿਲ ਗਈ, ਵਿਆਹ ਤੇ ਆਏ ਹੋਏ ਸੀ ਉੱਥੇ।
ਗੱਡੀ? ਵਿਆਹ ਤੇ ਨੰਬਰ ਬਦਲਿਆ ਕਿ ਨੰਬਰ ਉਹੀ ਸੀ?
ਨੰਬਰ ਉਹੀ ਆ ਜੀ।
ਗੱਡੀ ਦੀ ਹਾਲਤ? ਗੱਡੀ ਦੀ ਹਾਲਤ ਕਿੱਦਾਂ ਹੁਣ?
ਹਾਂਜੀ, ਗੱਡੀ ਦੀ ਹਾਲਤ ਬੰਪਰ ਬੰਪਰ ਜਿਹਾ ਲਾਇਆ ਹੋਇਆ ਜੀ ਇਹਨੇ ਮਗਰਲਾ,
ਅੱਛਾ।
ਮੂਹਰੋਂ ਵੀ ਤੋੜੀ ਤਾੜੀ ਪਈ ਇਹਨਾਂ ਨੇ।
ਤੇ ਪੁਲਿਸ ਨੇ ਆਰੋਪੀ ਫੜੇ ਕਿ ਨਹੀਂ ਫੜੇ?
ਹੈਂ, ਦੋ ਜਣੇ ਫੜੇ ਆ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਇੱਕ ਗੱਡੀ ਜਿਹੜੀ ਹੈਗੀ ਆ ਅੱਜ ਬਰਾਮਦ ਹੋਈ ਹੈ, ਗਿਆਰਾਂ ਤਰੀਕ ਨੂੰ ਖੋਹ ਹੋਈ ਸੀਗੀ। ਕਿੱਥੋਂ ਖੋਹ ਹੋਈ ਸੀ, ਕੀ ਮਾਮਲਾ ਸਰ?
ਗਿਆਰਾਂ ਤਰੀਕ ਨੂੰ ਮੁੰਡਾ ਪ੍ਰੀਤਮ ਹੈ, ਸਾਡੇ ਹਾਕਮ ਕੇ ਗਵਾੜ ਦੇ ਵਿੱਚ ਰਹਿੰਦਾ ਹੈ। ਇਹ ਟੈਕਸੀ ਦਾ ਕੰਮ ਕਰਦਾ। ਇਹਨੂੰ ਫੋਨ ਆਇਆ ਸੀਗਾ ਕਿ ਅਸੀਂ ਤੇਰੇ ਕੋਲੋਂ ਪਹਿਲਾਂ ਵੀ ਟੈਕਸੀ ਲੈ ਕੇ ਜਾਂਦੇ। ਇਹਦਾ ਨਾਮ ਲੈ ਕੇ ਫੋਨ ਕੀਤਾ ਕਿ ਅਸੀਂ ਮੁਹਾਲੀ ਤੋਂ ਆਪਦੇ ਰਿਸ਼ਤੇ ਏਅਰਪੋਰਟ ਤੋਂ ਰਿਸ਼ਤੇਦਾਰ ਲੈ ਕੇ ਆਉਣੇ ਆ। ਇਹ ਵਿਚਾਰਾ ਇੱਥੋਂ ਛੇ ਛੇ ਸਾਢੇ ਛੇ ਦੇ ਕਰੀਬ ਇੱਥੋਂ ਗਿਆ ਗੱਡੀ ਲੈ ਕੇ, ਤੇ ਰਾਤ ਨੂੰ ਜਦੋਂ ਇਹਨਾਂ ਨੇ ਉੱਥੇ ਫੋਨ ਕੀਤਾ ਜੀ, ਉਹ ਕਹਿੰਦੇ ਜੀ ਪਹਿਲਾਂ ਇੱਥੇ ਆ ਜਾਓ, ਫਿਰ ਇੱਥੇ ਆ ਜਾਓ, ਘੁਮਾਈ ਫਿਰਾਈ ਗਏ। ਫਿਰ ਇਹਨਾਂ ਨੂੰ ਇੱਕ ਐਡਰੈਸ ਜਿਹਾ ਦਿੱਤਾ, ਉੱਥੇ ਜਾ ਕੇ ਚਾਰ ਜਣੇ ਦੇ ਨਾਲ ਗੱਡੀ 'ਚ ਬੈਠ ਗਏ ਤੇ ਗੱਡੀ 'ਚ ਬੈਠ ਕੇ ਤੇ ਇਹਨੂੰ ਨਾਲ ਲਿਜਾ ਕੇ ਤੇ ਇਹਨੂੰ ਪਾਸੇ ਕਰਤਾ, ਆਪ ਗੱਡੀ ਚਲਾਉਣ ਲੱਗ ਪਏ। ਜਦੋਂ ਇਹ ਦੱਸਦਾ ਹੈ ਕਿ ਜਦੋਂ ਅੰਬਾਲੇ ਵਾਲਾ, ਜਦੋਂ ਮੁਹਾਲੀ ਤੋਂ ਜਦੋਂ ਆਪਾਂ ਜਾਈਏ ਅੰਬਾਲੇ ਨੂੰ ਤੇ ਟੋਲ ਪਲਾਜ਼ਾ ਆਉਂਦਾ, ਉਦੋਂ ਫੇਰ ਇਹਨੂੰ ਚੱਕ ਕੇ ਗੱਡੀ ਦੇ ਮੂਹਰੇ ਬਿਠਾ ਲਿਆ ਮੂਹਰਲੀ ਸੀਟ ਤੇ, ਤੇ ਟੋਲ ਪਲਾਜ਼ਾ ਟੱਪਦੇ ਸਾਰ ਹੀ ਇਹਨੂੰ ਉੱਥੋਂ ਸੱਟ ਕੇ, ਇਹਨੂੰ ਬੇਹੋਸ਼ ਕਰਕੇ ਤੇ ਗੱਡੀ ਫਰਾਰ ਲੈ ਕੇ ਭੱਜ ਕੇ ਇਹਦਾ ਮੋਬਾਈਲ ਵੀ ਖੋਹ ਲਿਆ, ਬਟੂਆ ਵੀ ਖੋਹ ਲਿਆ ਤੇ ਇਹਦੇ ਕੰਨ ਤੇ ਪਿਸਤੌਲ ਲਾ ਕੇ ਗੱਡੀ ਖੋਹੀ ਆ। ਇਹਨੇ ਉੱਥੇ ਜਦੋਂ ਵਿਚਾਰੇ ਨੂੰ ਹੋਸ਼ ਆਇਆ, ਆਂਢ ਗੁਆਂਢ ਪੁੱਛਿਆ ਕਿ ਥਾਣਾ ਕਿੱਥੇ ਆ। ਇਹਨੇ ਜਾ ਕੇ ਉੱਥੇ ਥਾਣੇ ਵੀ ਜਾ ਕੇ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਉੱਥੋਂ ਦੀ ਪੁਲਿਸ ਨੇ ਬਿਲਕੁਲ ਕੋਈ ਅਕੋਮੋਡੇਟ ਨਹੀਂ ਕੀਤਾ। ਇਹ ਵਿਚਾਰਾ ਗਰੀਬ ਬੰਦਾ ਹੈਗਾ, ਰੋਜੀ ਰੋਟੀ ਗਰੀਬੀ ਡਰਾਈਵਰੀ ਕਰਕੇ ਆਪਦੀ ਕਮਾਉਂਦਾ, ਤੇ ਫਿਰ ਇਹ ਇੱਥੇ ਆ ਗਿਆ। ਫਿਰ ਇਹਨੇ ਦੋ ਤਿੰਨ ਦਿਨ ਬਾਅਦ ਜਦੋਂ ਇਹਨੂੰ ਚੰਗੀ ਤਰ੍ਹਾਂ ਹੋਸ਼ ਆਇਆ, ਐਸਐਚਓ ਸਾਹਿਬ ਨੂੰ ਅਸੀਂ ਇੱਥੇ ਦਰਖਾਸਤ ਦਿੱਤੀ ਤੇ ਇਹਨਾਂ ਨੇ ਵੀ ਆਖਿਆ ਕਿ ਸਾਡਾ ਇੱਥੋਂ ਦਾ ਮਾਮਲਾ ਨਹੀਂਗਾ, ਇਹ ਸਾਡੇ ਮੁਹਾਲੀ ਦਾ, ਮੁਹਾਲੀ ਵਾਲੇ ਪਾਸੇ ਤੁਸੀਂ ਉੱਥੇ ਦੇਖੋ। ਅਸੀਂ ਦਰਖਾਸਤ ਇੱਥੇ ਦਿੱਤੀ, ਦਰਖਾਸਤ ਉੱਥੇ ਵੀ ਦਿੱਤੀ, ਪਰ ਕੋਈ ਇਨਸਾਫ ਨਹੀਂ ਮਿਲਿਆ। ਅੱਜ ਕੁਦਰਤੀ ਜਿਹੜੇ ਬੰਦਿਆਂ ਨੇ ਲੁੱਟ ਖੋਹ ਕੀਤੀ ਸੀ, ਕਿਉਂਕਿ ਪੀਬੀ ਬਾਹਠ ਨੰਬਰ ਗੱਡੀ ਹੈ ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜੀ ਗੱਡੀ ਪੀਬੀ ਬਾਹਠ ਹੈਗੀ, ਕਿਉਂਕਿ ਮੋਗੇ ਦਾ ਪੀਬੀ ਉਨੱਤੀ ਹੈ, ਤੇ ਅੱਜ ਉਹ ਗਲਤੀ ਨਾਲ ਮੋਗੇ ਗੱਡੀ ਲਿਆਏ।
ਕਿਉਂਕਿ ਇਹ ਟੈਕਸੀ ਲਾਈਨ 'ਚ ਕੰਮ ਕਰਦਾ ਹੈਗਾ, ਇਹਦੇ ਕਿਸੇ ਜਾਣਕਾਰ ਨੇ ਫੋਨ ਕਰਤਾ ਕਿ ਤੇਰੀ ਗੱਡੀ ਅੱਜ ਮੋਗੇ ਫਿਰਦੀ ਹੈਗੀ ਗਿਲਡਨ ਹੋਟਲ ਕੋਲੇ, ਤੇ ਸਾਡੇ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਅਸੀਂ ਜਾ ਕੇ ਉਸ ਗੱਡੀ ਨੂੰ ਘੇਰਾ ਪਾ ਕੇ ਗੱਡੀ ਫੜੀ ਹੈਗੀ ਆ। ਉਹ ਤੋਂ ਬਾਅਦ ਅਸੀਂ ਐਸਐਚਓ ਸਾਹਿਬ ਨੂੰ ਅ, ਫੋਨ ਕਰਕੇ ਕਿਹਾ ਕਿ ਅਸੀਂ ਅੱਜ ਜਿਹੜੇ ਸੀ ਉਹ ਲੁਟੇਰੇ ਫੜ ਲਏ ਹੈਗੇ ਆ ਤੇ ਨਾਲ ਉਹ ਗੱਡੀ ਵੀ ਹੈਗੀ ਹੈ, ਤੇ ਤੁਸੀਂ ਸਾਨੂੰ ਇਨਸਾਫ ਦਿਵਾਓ ਤੇ ਇਹਨਾਂ ਤੇ ਕਾਰਵਾਈ ਕਰੋ। ਅੱਜ ਸਵੇਰੇ ਅਸੀਂ ਡੀਐਸਪੀ ਸਾਹਿਬ ਨੂੰ ਵੀ ਮਿਲੇ ਸੀਗੇ। ਉਹਨਾਂ ਨੇ ਕਿਹਾ ਸੀਗਾ, ਕਿਉਂਕਿ ਇਹਦਾ ਮੋਬਾਈਲ ਖੋਇਆ ਗਿਆ ਸੀਗਾ, ਤੇ ਉਹ ਕਹਿੰਦੇ ਸੀ ਕਿ ਚਲੋ ਅਸੀਂ ਇਹਨੂੰ ਸਰਵੇਲੈਂਸ ਤੇ ਲਾਉਣੇ ਹੈਗੇ ਤੇ ਆਪਾਂ ਨੂੰ ਪਤਾ ਲੱਗ ਜੂਗਾ। ਪਰ ਅੱਜ ਜਿਹੜੀ ਗੱਡੀ ਜਿਹੜੀ ਫੜੀ ਗਈ ਹੈਗੀ ਆ, ਉਹ ਮਹੱਲੇ ਵਾਲਿਆਂ ਨੇ ਫੜੀ ਹੈਗੀ ਆ।
ਕਿੰਨੇ ਵਜੇ ਗੱਡੀ ਫੜੀ ਗਈ ਜੀ ਫਿਰ ਅੱਜ?
ਇਹ ਬਸ ਸ਼ਾਮ ਨੂੰ, ਬਸ ਅੱਜ ਆਹ ਟਾਈਮ ਜਿਹੜਾ ਹੈਗਾ ਸਾਢੇ ਕੁ ਪੰਜ, ਪੰਜ, ਸਾਢੇ ਕੁ ਪੰਜ ਦੇ ਕਰੀਬ ਕਰੀਬ ਫੜੀ ਗਈ ਹੈਗੀ ਆ।
ਪੰਜ ਛੇ ਪੰਜ ਦਾ ਟਾਈਮ ਸੀ।
ਪਰ ਸਾਨੂੰ ਬ- ਇਸ ਗੱਲ ਦਾ ਮਲਾਲ ਬਹੁਤ ਹੈ ਕਿ ਸਾਨੂੰ ਮੋਹਾਲੀ ਪੁਲਿਸ ਨੇ ਬਿਲਕੁਲ ਅਕੋਮੋਡੇਟ ਨਹੀਂ ਕੀਤਾ ਹੈਗਾ, ਤੇ ਜੇ ਅੱਜ ਗੱਡੀ ਫੜੀ ਗਈ ਹੈ ਤੇ ਲੋਕਾਂ ਦੀ ਮਦਦ ਦੇ ਨਾਲ ਗੱਡੀ ਫੜੀ ਗਈ ਹੈਗੀ।
ਇਨੋਵਾ ਗੱਡੀ ਦੀ ਚੋਰੀ ਦਾ ਮਾਮਲਾ ਸਾਹਮਣੇ ਆਇਆ। ਅੱਜ ਵੀ ਗੱਡੀ ਚੋਰੀ ਹੋ ਗਈ ਸੀਗੀ ਔਰ ਅੱਜ ਮੋਗੇ ਤੋਂ ਬਰਾਮਦ ਹੋਈ ਹੈ, ਉਹਨਾਂ ਬੰਦਿਆਂ ਨੇ ਆਪ ਹੀ ਬਰਾਮਦ ਕਰਵਾਈ ਹੈ। ਕੀ ਇਹ ਮਾਮਲਾ?
ਅੱਜ ਸਾਨੂੰ ਅਮਰ ਸਿੰਘ ਇੰਡੀਆ ਦੇ ਪ੍ਰੀਤਮ ਨੇ ਆ ਕੇ ਦੱਸਿਆ ਵੀ ਮੇਰੀ ਗੱਡੀ ਗਿਆਰਾਂ ਤਰੀਕ ਨੂੰ ਚੰਡੀਗੜ੍ਹ ਬੁਲਾਈ ਸੀਗੀ ਮੋਗੇ ਤੋਂ। ਉੱਥੇ ਮੇਰੀ ਗੱਡੀ ਜਦੋਂ ਮੈਂ ਵਾਪਸ ਆਇਆ ਤਾਂ ਚਾਰਾਂ ਬੰਦਿਆਂ ਨੇ ਖੋਹ ਲਈ ਸੀ। ਉਹ ਅਸੀਂ ਵੈਰੀਫਾਈ ਕਰਦੇ ਹਾਂ। ਉਹ ਅੱਜ ਮੋਗੇ ਗੱਡੀ ਆਈ ਸੀ, ਮੋਗੇ ਅਸੀਂ ਵੈਰੀਫਾਈ ਕਰਦੇ ਹਾਂ, ਗੱਡੀ ਸਾਨੂੰ ਮਿਲ ਗਈ ਹੈ। ਦੋ ਬੰਦੇ ਸ਼ੱਕੀ, ਕੀ ਹੈ ਕੀ ਨਹੀਂ ਮਾਮਲਾ ਅੱਗੇ ਬਾਅਦ ਪੜਤਾਲੀ ਪਤਾ ਲੱਗੂ।
ਇਹ ਗੱਡੀ ਕਿੰਨੀ ਤਰੀਕ ਨੂੰ ਹੋਈ ਸੀ ਚੋਰੀ ਜੀ? ਇਹ ਇੱਥੋਂ ਹੋਈ ਸੀ?
ਇਹ ਗਿਆਰਾਂ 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 ਦੀ ਗੱਲ ਹੈ।
ਅੱਜ ਬਰਾਮਦਗੀ ਫਿਰ ਤੁਸੀਂ ਕਰ ਕਰ ਲਈ ਜੀ ਗੱਡੀ ਦੀ?
ਅੱਜ ਗੱਡੀ ਸਾਨੂੰ ਮਿਲੀ ਹੈ ਜੀ, ਵੇਖਦੇ ਵੈਰੀਫਾਈ ਕਰਦੇ ਕੀ ਰੌਲਾ ਇਹਨਾਂ ਦਾ, ਕੋਈ ਲੈਣ ਦੇਣ ਦਾ ਤਾਂ ਨਹੀਂ ਜਾਂ ਵਾਕਈ ਖੋਹ ਜਾਂ ਚੋਰੀ ਹੈ ਜਾਂ ਜੋ ਵੀ ਹੈ ਕੁਛ ਹੈ, ਉਹ ਅੱਗੇ ਪੜਤਾਲ ਤੋਂ ਪਤਾ ਚੱਲ ਜਾਂਦਾ।
ਜੇ ਗੱਲ ਕਰੀਏ ਗੱਡੀ ਦੀ, ਗੱਡੀ ਕਿਹੜੀ ਹੈ ਜੀ ਇਹ?
ਇਨੋਵਾ ਗੱਡੀ ਹੈ ਜੀ।
ਕਿਸ ਨੰਬਰ ਦੀ ਗੱਡੀ ਹੈ?
ਪੀ ਬੀ ਬਾਹਠ ਇਕਾਹਠ ਉਣੱਤਰ ਜੀ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾਵੇ?
ਪਰ ਇਹਦੇ ਪੁੱਛ ਪੜਤਾਲ ਹੀ ਕਰਦੇ ਹਾਂ।